ਕੀ ਨਾਮ ਹੈ ਪੈਣੇ ਤੁਹਾਡਾ ਮੇਰਾ ਨਾਮ ਲੀਨਾ ਸੂਦ ਹੈ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਪੈਣ ਤੁਸੀਂ ਮੈਂ ਫਿਰ ਡੁਗਰੀ ਤੋਂ ਰਹਿਣ ਵਾਲੀ ਹਾਂ ਡੁਗਰੀ ਤੋਂ ਅੱਛਾ ਪੈਣੇ ਉਮਰ ਕਿੰਨੀ ਹੋ ਗਈ ਤੁਹਾਡੀ ਹੁਣ 38 38 ਸਾਲ ਦੀ ਉਮਰ ਬਹੁਤ ਘੱਟ ਉਮਰ ਹੈ ਜਿਵੇਂ ਤੁਸੀਂ ਆਪਾ ਆਫ ਦਾ ਰਿਕਾਰਡ ਗੱਲ ਕਰ ਰਹੇ ਸੀ ਤੁਸੀਂ ਦੱਸਿਆ ਕਿ ਤੁਹਾਨੂੰ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁ ਕਿਸੇ ਵੀ ਤੁਸੀਂ ਆਪਣਾ ਕੰਮ ਤੱਕ ਛੱਡਤਾ ਸੀ ਹਾਂਜੀ ਹਾਂਜੀ ਕੀ ਹੋਇਆ ਸੀ ਉਹ ਸਾਰਾ ਕਿੱਸਾ ਕੀ ਸੀ ਐਕਚੁਅਲੀ ਮੈਨੂੰ ਨਾ ਮੇਰਾ ਜਿਵੇਂ ਪ੍ਰੋਫੈਸ਼ਨ ਹੈਗਾ ਇੰਟੀਰੀਅਰ ਡਿਜ਼ਾਈਨਰ ਦਾ ਅੱਛਾ ਘਰ-ਬਾਰ ਤੁਸੀਂ ਜਿਹੜਾ ਅੰਦਰ ਸਜਾਉਂਦੇ ਹੋ ਠੀਕ ਹੈ ਦੂਸਰਾ ਹੈ ਕਿ ਮੈਂ ਇੱਕ ਸਿੰਗਲ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਹੈਨਾ ਮੇਰੇ ਮਦਰ ਇਨ ਲਾਅ ਐਕਸਪਾਇਰ ਹੋ ਚੁੱਕੇ ਨੇ ਤਾਂ ਪਰਪਰ ਦੀ ਰਿਸਪੋਨਸੀਬਿਲਟੀ ਵੀ ਮੇਰੇ ਤੇ ਹੈ ਯਾਨੀ ਸਾਰੇ ਘਰ ਦਾ ਬੋਝ ਤੁਹਾਡੇ ਤੇ ਸੀ ਹਾਂਜੀ ਹਾਂਜੀ ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਨਾ ਮੈਨੂੰ ਕਾਫੀ ਪ੍ਰੋਬਲਮਸ ਹੋਣ ਲੱਗ ਗਏ ਜਿਵੇਂ ਕਿ ਮੇਰੇ ਜੋਇੰਟਸ ਪੇਨ ਜੋ ਅੱਜ ਦਰਦ ਹੈ ਨਾ ਗੋਡਿਆਂ 'ਚ ਦਰਦ ਹੋਣ ਰਹਿਣ ਲੱਗ ਗਿਆ ਤੇ ਹੱਥਾਂ ਦੇ ਵਿੱਚ ਦਰਦ ਰਹਿਣ ਲੱਗ ਗਿਆ ਪਹਿਲਾਂ ਤਾਂ ਮੈਂ ਸਮਝਿਆ ਕਿ ਨਾਰਮਲ ਹੈ ਜਿਵੇਂ ਮੇਰੀ ਭੱਜ ਨੱਠ ਵਾਲੀ ਲਾਈਫ ਹੈਗੀ ਹੈ ਤੇ ਸਭ ਚੀਜ਼ਾਂ ਨਾਰਮਲ ਆ ਤੇ ਮੈਂ ਮੈਡੀਸਿਨਸ ਵਗੈਰਾ ਜਿਵੇਂ ਨਾ ਐਸਟਰੋ ਲੈੰਦੀ ਰਹੀ ਬਟ ਹੌਲੀ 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 ਇਹ ਚੀਜ਼ ਬਦਦੀਆਂ ਗਈਆਂ ਉਹ ਪੇਨ ਇੰਨੀ ਕਿ ਜ਼ਿਆਦਾ ਵਧ ਗਈ ਕਿ ਮਤਲਬ ਕੰਟਰੋਲ ਹੀ ਨਹੀਂ ਹੁੰਦੀ ਸੀ ਟੋਲਰੇਟ ਹੀ ਨਹੀਂ ਹੁੰਦੀ ਸੀ ਬਰਦਾਸ਼ਤ ਹੀ ਨਹੀਂ ਹੁੰਦੀ ਸੀ ਇੰਨੀ ਜ਼ਿਆਦਾ ਪੇਨ ਵਧ ਗਈ ਸੀ ਦਾ ਪ੍ਰੋਬਲਮ ਹੋ ਗਈ ਸੀ ਮੈਨੂੰ ਵੀ ਮੈਨੂੰ ਤਾਂ ਦੇਖੋ ਤੁਸੀਂ ਕਿਚਨ ਦੇ ਵਿੱਚ ਕੰਮ ਕਰਨਾ ਵੀ ਔਖਾ ਹੋ ਗਿਆ ਸੀਗਾ ਆਟਾ ਗੁੰਨਣਾ ਰੋਟੀ ਬਣਾਉਣਾ ਹੂੰ ਪੌੜੀਆਂ ਚੜਨਾ ਤੇ ਇਹ ਸਭ ਚੀਜ਼ਾਂ ਵੀ ਮੇਰੇ ਲਈ ਔਖੀਆਂ ਹੋ ਗਿਆ ਸੀਗੀਆਂ ਆਟਾ ਗੁੰਨਣਾ ਤਾਂ ਮੈਨੂੰ ਲੱਗਦਾ ਇੱਕ ਕੁੜੀ ਦੀ ਪਹਿਚਾਨ ਹੁੰਦੀ ਹੈ ਘਰ ਦੇ ਵਿੱਚ ਤਾਂ ਹੁਣ ਕਿਚਨ ਕੁੜੀ ਦਾ ਸ਼ਿੰਗਾਰ ਹੁੰਦਾ ਹੈ ਹਨਾ ਵੀ ਕੁੜੀ ਨੇ ਤਾਂ ਹਰ ਟਾਈਮ ਜ਼ਿਆਦਾਤਰ ਆਫਿਸ ਤੋਂ ਬਾਅਦ ਆਪਣੇ ਬੱਚਿਆਂ ਵਾਸਤੇ ਖਾਣਾ ਬਣਾਉਣਾ ਆਪਣੇ ਘਰ ਦੇਆਂ ਵਾਸਤੇ ਖਾਣਾ ਬਣਾਉਣਾ ਯਾਨੀ ਕਿਚਨ ਦੇ ਵਿੱਚ ਤਾਂ ਕੁੜੀ ਦਾ ਕੰਮ ਹੁੰਦਾ ਹੈ ਫਿਰ ਜਦ ਤੁਸੀਂ ਆ ਸਾਰਾ ਕੁਝ ਹੋ ਗਿਆ ਤੁਸੀਂ ਦੱਸਿਆ ਵੀ ਤੁਹਾਡੇ ਜੋਇੰਟਸ ਨੇ ਪੇਨ ਕਰਨ ਲੱਗ ਗਏ ਫਿਰ ਉਹ ਕੰਮ ਕਰ ਫਿਰ ਕੌਣ ਕਰਦਾ ਸੀਗਾ ਕਰੇ ਜਾਂਦੇ ਸੀ ਤੁਹਾਡੇ ਤੋਂ ਮੇਰੇ ਤੋਂ ਕੰਮ ਹੀ ਨਹੀਂ ਹੁੰਦਾ ਸੀ ਬਹੁਤ ਔਖਾ ਹੋ ਗਿਆ ਸੀਗਾ ਸਾਡੇ ਘਰ ਮਤਲਬ ਮਹੀਨੇ ਦੇ ਵਿੱਚੋਂ ਤੋਂ ਘਟ 20 25 ਦਿਨ ਰੋਟੀ ਬਾਹਰੋਂ ਆਉਂਦੀ ਸੀ ਇੱਕ ਮਹੀਨੇ ਦੇ ਵਿੱਚੋਂ ਹਾਂ ਤੁਸੀਂ ਆਪਣੇ ਹਿਸਾਬ ਲਗਾ ਲਓ ਕਿ ਮਤਲਬ ਕੀ ਹਾਲਾਤ ਹੋਣਗੇ ਮੇਰੇ ਘਰ ਦੇ ਮਾਰਨਿੰਗ ਵਾਕ ਕਰਨਾ ਜੋਗਿੰਗ ਕਰਨਾ ਇਹ ਸਭ ਮੇਰੇ ਲਈ ਡੇਲੀ ਰੁਟੀਨ ਦਾ ਪਾਰਟ ਸੀਗਾ ਰੋਜ਼ ਸਵੇਰੇ ਉੱਠ ਕੇ ਜਾਂਦੇ ਸੀ ਤੁਸੀਂ ਹਾਂਜੀ ਹੁਣ ਮੇਰੇ ਕੋਲ ਰੋਟੀ ਨਹੀਂ ਬਣ ਰਹੀ ਤਾਂ ਮੈਂ ਇਹ ਸਭ ਚੀਜ਼ਾਂ ਕਿੱਦਾਂ ਕਰਾਂਗੀ ਹੂੰ ਇਹ ਸਭ ਚੀਜ਼ਾਂ ਤਾਂ ਬਿਲਕੁਲ ਸਾਈਡ ਤੇ ਰਹਿ ਗਈਆਂ ਫਿਟਨੈਸ ਵਾਲਾ 파ਟ ਤਾਂ ਬਿਲਕੁਲ ਸਾਈਡ ਤੇ ਰਹਿ ਗਿਆ ਮੇ ਕੋਲ ਡੇਲੀ ਜਿਹੜੇ ਜ਼ਰੂਰੀ ਕੰਮ ਨੇ ਮੈਂ ਉਹੀ ਨਹੀਂ ਕਰ ਪਾ ਰਹੀ ਸੀ ਤੁਸੀਂ ਆਪ ਸੋਚੋ ਕਿ ਮੈਂ ਕਿੱਦਾਂ ਮੇਰੇ ਨਾਲ ਮਤਲਬ ਮੈਨੂੰ ਕਿੱਦਾਂ ਫੀਲ ਹੋ ਰਿਹਾ ਹੋਵੇਗਾ ਅੱਛਾ ਇੱਕ ਵਾਰ ਇਹ ਐਂ ਚੀਜ਼ ਹੁੰਦੀ ਆ ਭੈਣੇ ਵੀ ਜਦ ਬੰਦਾ ਕੋਈ ਬਿਮਾਰੀ ਆ ਚਾਹੇ ਜਿਵੇਂ ਤੁਸੀਂ ਦੱਸਿਆ ਤੁਹਾਨੂੰ ਗਠੀਆ ਸੀਗਾ ਜਾਂ ਪ੍ਰੋਬਲਮ ਸੀ ਹਨ ਇਸ ਤਰੀਕੇ ਦੀ ਜਾਂ ਚਾਹੇ ਕੋਈ ਛੋਟੀ ਮੋਟੀ ਪ੍ਰੋਬਲਮ ਵੀ ਹੋ ਜਾਣਾ ਬੰਦਾ ਚਿੜਚਿੜਾ ਹੋ ਜਾਂਦਾ ਬੰਦਾ ਐਂ ਸੋਚ ਲੈਂਦਾ ਵੀ ਯਾਰ ਕੋਈ ਉਹਨੂੰ ਬਲਾਵ ਹੀ ਨਾ ਲਵੇ ਜੇ ਕੋਈ ਉਹਨੂੰ ਚੰਗੀ ਤਰ੍ਹਾਂ ਬਲਾਵੇ ਬੰਦਾ ਉਹਨੂੰ ਵੀ ਖਿੱਚ ਕੇ ਪੈਂਦਾ ਫਿਰ ਆਏ ਤਾਂ ਤੁਹਾਡੇ ਨਾਲ ਵੀ ਹੋਇਆ ਹੋਗਾ ਵੀ ਤੁਸੀਂ ਵੀ ਉਹ ਟਾਈਮ ਤੇ ਬੜੇ ਪਰੇਸ਼ਾਨ ਹੁੰਦੇ ਹੋਗੇ ਆਪਣੇ ਸੁਭਾ ਤੋਂ ਮੇਰੇ ਨਾਲ ਰੋਜ਼ ਹੁੰਦਾ ਸੀਗਾ ਕਿਉਂਕਿ ਮੈਂ ਆਪਣੀ ਬਿਮਾਰੀ ਤੋਂ ਪਰੇਸ਼ਾਨ ਸੀ ਕਿ ਕਿ ਕੋਈ ਸਮਝਦਾ ਨਹੀਂ ਸੀ ਕਿ ਉਹੀ ਸਮਝਦਾ ਜਿਹਨੂੰ ਇਹ ਪ੍ਰੋਬਲਮ ਹੋਊਗੀ ਇਹ ਜਿਹੜਾ ਉਸ ਤੋਂ ਗੁਜ਼ਰ ਰਿਹਾ ਬਿਲਕੁਲ ਤੇ ਉਹ ਘਰ ਦੇ ਨਹੀਂ ਸਮਝਦੇ ਸੀ ਕਿ ਉਹ ਫਿਰ ਮੇਰੀ ਜਿਹੜੀ ਫਰਸਟ੍ਰੇਸ਼ਨ ਸੀ ਜਿਹੜਾ ਮੇਰਾ ਗੁੱਸਾ ਸੀਗਾ ਉਹ ਕਿਤੇ ਨਿਕਲਦਾ ਸੀਗਾ ਬੱਚਿਆਂ ਤੇ ਤੇ ਹਸਬੰਦ ਤੇ ਬੱਚੇ ਨੂੰ ਕੁੱਟ ਮਾਰ ਦਿੰਦੇ ਸੀ ਨਹੀਂ ਕੁੱਟ ਮਾਰਨੀ ਮਤਲਬ ਖਿਜ ਚੜਦੀ ਸੀਗੀ ਉਹਨਾਂ ਨੂੰ ਜੇ ਘੂਰ ਦੇਣਾ ਘੂਰ ਦੇਣਾ ਡਾਂਟ ਦੇਣਾ ਚਿੜਚਿੜਾ ਜਿਹਾ ਹੋਣਾ ਵੀ ਕਿਸੇ ਗੱਲ ਦਾ ਪ੍ਰੋਪਰ ਉਹਨਾਂ ਨੂੰ ਜਵਾਬ ਦੇ ਦੇਣਾ ਹੈਨਾ ਹਸਬੰਦ ਨਾਲ ਵੀ ਮੇਰੇ ਇਹੀ ਰਵੱਈਆ ਸੀਗਾ ਤੂੰ ਤੂੰ ਮੈਂ ਚੱਲਣ ਲੱਗੀ ਸੀ ਫਿਰ ਉਹ ਖਿਜਣ ਲੱਗੀ ਉਸ ਚੀਜ਼ ਦੇ ਕਰਮ ਮੇਰੇ ਘਰ ਦੇ ਵਿੱਚ ਥੋੜਾ ਜਿਵੇਂ ਕਲੇਸ਼ ਵੀ ਰਹਿਣ ਲੱਗ ਗਏ ਹੈਨਾ ਕਿ ਤੂੰ ਹਰ ਟਾਈਮ ਖਿਜੀ ਰਹਿਣੀ ਹੈ ਤੈਨੂੰ ਨੋਰਮਲ ਵੀ ਕੁਝ ਪੁੱਛ ਲਓ ਤੇਰਾ ਰਵੱਈਆ ਬਹੁਤ ਮਤਲਬ ਐਦਾਂ ਦਾ ਹੀ ਹੁੰਦਾ ਹਮ ਪਰ ਅਸਲ ਸੁਭਾਅ ਤੁਹਾਡਾ ਇਹ ਨਹੀਂ ਸੀ ਅਸਲ ਅਸਲ ਚ ਐਦਾਂ ਦਾ ਨਹੀਂ ਯਾਨੀ ਕਾਰਨ ਇਹੀ ਸੀ ਵੀ ਗਠੀਆ ਕਰਕੇ ਜੋ ਪ੍ਰੋਬਲਮ ਆ ਰਹੀ ਸੀ ਹਾਂਜੀ ਹਾਂਜੀ ਬਟ ਉਹ ਮੇਰੀ ਤਕਲੀਫ ਨੂੰ ਕੋਈ ਸਮਝ ਹੀ ਨਹੀਂ ਪਾ ਰਿਆ ਸੀਗਾ ਕਿਉਂਕਿ ਤਾਂ ਮੈਨੂੰ ਪਤਾ ਤਾਂ ਨਾ ਕਿ ਮੈਂ ਕਹਿੰਦੀ ਔਖੀ ਹੂੰ ਉਹ ਸਮਝ ਨਹੀਂ ਪਾ ਰਿਆ ਸੀਗਾ ਕੋਈ ਇਹ ਪ੍ਰੋਬਲਮ ਕਿੰਨੇ ਸਾਲ ਪੁਰਾਣੀ ਸੀ ਬਣੀ ਤੁਹਾਡੀ ਇਹ 2-3 ਸਾਲਾਂ ਤੋਂ ਸੀਗੀ ਬਟ ਹੌਲੀ-ਹੌਲੀ ਵੱਧਦੀ ਗਈਏ ਕਿਉਂਕਿ ਮੈਂ ਧਿਆਨ ਨਹੀਂ ਦਿੱਤਾ ਮੈਂ ਤਾਂ ਨਾਰਮਲ ਇਹਨੂੰ ਪੇਨਸ ਹੀ ਸਮਝ ਰਹੀ ਸੀਗੀ ਹੂੰ ਜਦ ਸ਼ੁਰੂਆਤ ਦੇ ਵਿੱਚ ਕਿਉਂਕਿ ਕੋਈ ਵੀ ਚੀਜ਼ ਹੁੰਦੀ ਆ ਅਕਸਰ ਹੁੰਦਾ ਹੈ ਸਿਰਫ ਤੁਹਾਡੇ ਨਾਲ ਨਹੀਂ ਜੇ ਕੋਈ ਵੀ ਬੰਦੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਨਾ ਯਾਰ ਬਿਲਕੁਲ ਐਂਡ ਆ ਜਾਂਦਾ ਫਿਰ ਬੰਦਾ ਡਾਕਟਰ ਵੱਲ ਭਜਦਾ ਸਰ ਜੀ ਹਾਂ ਮੈਂ ਸੈਲਟੀਆਂ ਵੀ ਦੀ ਆਪਣੀ ਮਤਲਬ ਜ਼ਿਆਦਾ ਸਿਚੁਏਸ਼ਨ ਖਰਾਬ ਹੁੰਦੀ ਆਪਾਂ ਉਹ ਵੀ ਭਜਦੇ ਆ ਡਾਕਟਰ ਹਾਂ ਉਸ ਤੋਂ ਪਹਿਲਾਂ ਤਾਂ ਆਪਾਂ ਸਾਰੀ ਜਾਣਦੇ ਆ ਵੀ ਕੋਈ ਨਾ ਹੋ ਗਿਆ ਹੋ ਗਿਆ ਠੀਕ ਹੈ ਬਿਲਕੁਲ ਅੱਛਾ ਜਦ ਤੁਸੀਂ ਸਟਾਰਟਿੰਗ ਵਾਲੀ ਚੀਜ਼ਾਂ ਦੇ ਵਿੱਚ ਤੁਸੀਂ ਫਿਰ ਕਿਸੇ ਡਾਕਟਰ ਤੋਂ ਦਿਖਾਇਆ ਇੱਥੇ ਆਉਣ ਤੋਂ ਪਹਿਲਾਂ ਮੈਂ ਐਕਚੁਅਲੀ ਜੀ ਸਾਡੇ ਨੀਅਰ ਬਾਈ ਕੋਈ ਮੈਡੀਕਲ ਸ਼ਾਪ ਹੈਗੀ ਆ ਉਨਾਂ ਕੋ ਮੈਡੀਸਿਨ ਲੈ ਲਈ ਠੀਕ ਹੈ ਫਿਰ ਮੈਨੂੰ ਹਸਬੰਡ ਲੈ ਕੇ ਗਏ ਸੀ ਇੱਕ ਡਾਕਟਰ ਦੇ ਕੋਲ ਸਾਡੇ ਨਾ ਫੈਮਿਲੀ ਡਾਕਟਰ ਹੈਗੇ ਉਹਨਾਂ ਕੋ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਕੁਝ ਟੈਸਟ ਕੀਤੇ ਸੀਗੇ ਮੇਰੇ ਅੱਛਾ ਉਹਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਮੇਰਾ ਮਤਲਬ ਜਿਹੜਾ ਆਰਏ ਲੈਵਲ ਹੈਗਾ ਵੱਧਿਆ ਹੋਇਆ ਮੀਨਸ ਥੈਟ ਕਿ ਮੈਨੂੰ ਗਠੀਏ ਦੀ ਪ੍ਰੋਬਲਮ ਹੈ ਅੱਛਾ ਉਦੋਂ ਮੈਨੂੰ ਇਹ ਚੀਜ਼ ਕਲੀਅਰ ਹੋਈ ਇਸ ਤੋਂ ਪਹਿਲਾਂ ਕਦੇ ਗਠੀ ਦੀ ਪ੍ਰੋਬਲਮ ਕਦੇ ਪਹਿਨੇ ਬਚਪਨ ਦੇ ਵਿੱਚ ਜਾਂ ਸਟਾਰਟਿੰਗ ਦੇ ਵਿੱਚ ਕਦੇ ਕੋਈ ਪ੍ਰੋਬਲਮ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਸੀ ਯਾਨੀ ਤੁਹਾਨੂੰ ਬਿਲਕੁਲ ਹੀ ਐਂਟਮ ਮਿਡ ਟਰਮ ਦੇ ਵਿੱਚ ਆ ਕੇ ਤੁਹਾਨੂੰ ਇਹ ਜਿਹੜੀਆਂ ਪ੍ਰੋਬਲਮ ਸ਼ੁਰੂ ਹੋ ਗਈ। ਫਿਰ ਜਦ ਪਤਾ ਲੱਗਿਆ ਵੀ ਗਠੀਆ ਫਿਰ ਉਸ ਤੋਂ ਬਾਅਦ ਡਾਕਟਰਾਂ ਕੋਲੇ ਵੀ ਤੁਸੀਂ ਦਿਖਾਇਆ ਹੋਊਗਾ। ਉਸੇ ਡਾਕਟਰ ਕੋਲ ਫੈਮਿਲੀ ਡਾਕਟਰ ਕੋਲ ਮੈਡੀਸਿਨ ਲਈ ਠੀਕ ਹੈ ਉਹਨਾਂ ਨੇ ਕਨਮਨ 1 ਮਹੀਨੇ ਦੀ ਮੈਡੀਸਿਨ ਦਿੱਤੀ ਬਟ ਮੈਨੂੰ ਕੋਈ ਫਰਕ ਨਹੀਂ ਲੱਗਿਆ। ਉਹ ਜਦ ਤੱਕ ਖਾਂਦੀ ਸੀਗੀ ਪੇਨ ਕਿਲਰ ਦਾਸਾ ਰਹਿੰਦਾ ਸੀ ਉਹਦੋਂ ਤੱਕ ਠੀਕ ਸੀਗਾ ਬਟ ਫਿਰ ਉਵੇਂ ਹੀ ਹੋ ਜਾਂਦਾ ਸੀਗਾ। ਮਤਲਬ ਇੰਨਾ ਇਫੈਕਟ ਨਹੀਂ ਮੈਨੂੰ ਪਿਆ। ਹੂੰ। ਤੇ ਦੂਸਰੀ ਚੀਜ਼ ਐਲੋਪੈਥਿਕ ਮੈਡੀਸਿਨ ਦਾ ਤੁਹਾਨੂੰ ਪਤਾ ਹੈ? ਕਿੰਨਾ ਇਫੈਕਟ ਪੈਂਦਾ ਉਹ ਚੀਜ਼ ਵੀ ਮੇਰੇ ਮਾਈਂਡ 'ਚ ਸੀਗੀ ਕਿ ਮੈਂ ਕਿੰਨੀਆਂ ਐਲੋਪੈਥਿਕ ਮੈਡੀਸਿਨਸ ਖਾ ਰਹੀ ਆ ਤੇ ਇਹਦਾ ਰਿਜ਼ਲਟ ਕੀ ਹੋਊਗਾ ਅੱਗੇ ਜਾ ਕੇ ਹਾਂ ਇਹ ਐ ਮੈਂ ਸਟ੍ਰੈਸ ਬਹੁਤ ਪਾ ਲਿਆ ਸੀ ਚਾਹੇ ਵੀ ਇਹ ਜ਼ਰੂਰ ਹੁੰਦਾ ਵੀ ਚਾਹੇ ਆਪਾਂ ਜਿਵੇਂ ਅੰਗਰੇਜ਼ੀ ਦਵਾਈ ਖਾਣੇ ਜ਼ਰੂਰ ਆ ਉਹ ਜੇ ਠੀਕ ਕਰ ਦਿੰਦੀ ਤਾਂ ਉਹਦੇ ਸਾਈਡ ਇਫੈਕਟ ਵੀ ਉਨੇ ਹੀ ਹੁੰਦੇ ਨੇ ਇਹ ਚੀਜ਼ ਮੇਰੇ ਮਾਈਂਡ ਦੇ ਵਿੱਚ ਚੱਲਦੀ ਆ ਰਹੀ ਸੀ ਕਿ ਯਾਰ ਇਹ ਮੈਨੂੰ ਮੈਡੀਸਿਨ ਜਿਹੜੀ ਮੈਨੂੰ ਇਹ ਪ੍ਰੋਬਲਮ ਹੈ ਇਹ ਤਾਂ ਮੈਂ ਮੈਡੀਸਨ ਖਾਣ ਦੇ ਨਾਲ ਹੀ ਠੀਕ ਹੋਊਗੀ ਤੇ ਮੈਨੂੰ ਇਹ ਲੱਗਦਾ ਸੀ ਮੈਡੀਸਨ ਖਾਈ ਜਾਵਾਂਗੀ ਖਾਈ ਜਾ ਹੋਰ ਕਿਤੇ ਵੀ ਪਾਏਗਾ ਆਇਨਾ ਹੋਵੇ ਵੀ ਕਿਤੇ ਮੈਂ ਇਹ ਬਿਮਾਰੀ ਠੀਕ ਤਾਂ ਕਰ ਲਵਾਂ ਪਰ ਚਾਰ ਬਿਮਾਰੀਆਂ ਹੋਰ ਲਾ ਲਵਾਂ ਇਹ ਮੇਰਾ ਸਟ्रेस ਦੀ ਮਾਰਕ ਤੇ ਬਹੁਤ ਪੈ ਗਿਆ ਸੀ ਉਸ ਟਾਈਮ ਬਹੁਤ ਜ਼ਿਆਦਾ ਫਿਰ ਉਹ ਟਾਈਮ ਤੇ ਜਿਹੜੇ ਜਿਵੇਂ ਤੁਸੀਂ ਇੱਥੇ ਆਏ ਤੁਹਾਨੂੰ ਪਤਾ ਕਿਵੇਂ ਲੱਗਿਆ ਇੱਥੇ ਦਾ ਵੀ ਡਾਕਟਰ ਸ਼ਰਦਾ ਕੋਲੇ ਆਉਣਾ ਹੈ ਇਹਨਾਂ ਦੇ ਟਰੀਟਮੈਂਟ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਐਕਚੁਅਲੀ ਜਿਵੇਂ ਹੁਣ ਮੇਰੇ profession ਕਰਕੇ ਨਾ ਮੇਰਾ ਸਰਕਲ ਬਹੁਤ ਵੱਡਾ ਹੈ ਠੀਕ ਹੈ ਤੇ ਮੇਰੀ ਇੱਕ ਫਾਸਟ ਫਰੈਂਡ ਹੈਗੀ ਹੈ ਉਹਨੇ ਮੈਨੂੰ ਇੱਕ ਵਾਰ ਕਾਲ ਕੀਤੀ ਕਿ ਤੂੰ ਮਤਲਬ ਮਿਲਦੀ ਨਹੀਂ ਹੈਨਾ ਕੋਈ ਗੈਟ ਟੂਗੇਦਰਸ ਵਿੱਚ ਨਹੀਂ ਆਂਦੀ ਤੂੰ ਜਾਂ ਤੇਰੀ ਕੋਈ ਕਾਲ ਹੀ ਨਹੀਂ ਆਂਦੀ ਮੈਨੂੰ ਕੀ ਹੋ ਗਿਆ ਤਾਂ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਬਹੁਤ ਔਖੀ ਆ ਹੈਨਾ ਇਦਾਂ-ਇਦਾਂ ਕਰਕੇ ਮੈਨੂੰ ਪ੍ਰੋਬਲਮ ਹੈਗੀ ਐ ਤੇ ਫਿਰ ਉਹਨੇ ਮੈਨੂੰ ਦੱਸਿਆ ਕਿ ਨਾ ਸੇਮ ਪ੍ਰੋਬਲਮ ਮੇਰੇ ਮਦਰ-ਇਨ-ਲॉ ਨੂੰ ਵੀ ਸੀਗੀ ਅੱਛਾ ਜੋ ਹੀ ਜੋ ਤੁਹਾਨੂੰ ਪ੍ਰੋਬਲਮ ਹੈ ਸੇਮ ਉਹਦੇ ਮਦਰ-ਇਨ-ਲॉ ਨੂੰ ਵੀ ਸੀਗੀ ਹੂੰ ਫਿਰ ਕੁਝ ਚੀਜ਼ਾਂ ਮੈਂ ਨਾਲ ਡਿਸਕਸ ਕੀਤੀਆਂ ਉਹਨੇ ਮੈਨੂੰ ਫਿਰ ਦੱਸਿਆ ਕਿ ਤੂੰ ਇੱਕ ਦਿਨ ਆ ਠੀਕ ਐ ਮਾਦੂ ਕੋਲ ਵਿਜ਼ਿਟ ਕੀਤਾ ਗਈ ਉਹਦੇ ਕੋਲ ਉਹਨੇ ਮੈਨੂੰ ਦੱਸਿਆ ਫਿਰ ਸ਼ਾਰਦਾ ਮੈਮ ਦਾ ਹੂੰ ਡਾਕਟਰ ਸ਼ਾਲਦਾ ਮੈਂ ਹੁੰਦਾ ਕੀ ਉੱਥੇ ਜਾ ਇਸ ਤੋਂ ਪਹਿਲਾਂ ਵੈਸੇ ਜੇ ਗੱਲ ਕਰੀਏ ਕਿੰਨੇ ਕੁ ਡਾਕਟਰਾਂ ਦੇ ਢੇਡੇ ਮਾਰ ਲਏ ਸੀ ਫਿਰ ਮੈਂ ਮੈਡੀਕਲ ਸ਼ਾਪਸ ਤੇ ਤਾਂ ਹੈਨਾ ਕਾਫੀ ਢੇਡੇ ਮਾਰ ਲਏ ਬਟ ਜਿਹੜੇ ਫੈਮਿਲੀ ਡਾਕਟਰ ਤੋਂ ਇਲਾਵਾ ਮੈਂ 3-4 ਡਾਕਟਰਸ ਦੀ ਕੋਲ ਹੋਰ ਗਈ ਜਿਵੇਂ ਕਿਸੇ ਨੇ ਦੱਸਿਆ ਉਵੇਂ ਮੈਂ ਤੁਰ ਪੈਣਾ ਕਿ ਚੱਲ ਮੈਨੂੰ ਇਹ ਸੀਗਾ ਕਿ ਮੈਂ ਠੀਕ ਹੋ ਜਾ ਕਿਸੇ ਤਰ੍ਹਾਂ ਹਾਂ ਯਾਨੀ ਕਿਸੇ ਤੋਂ ਪਤਾ ਲੱਗ ਗਿਆ ਵੀ ਫਲਾਣੀ ਜਗ੍ਹਾ ਤੇ ਟ੍ਰੀਟਮੈਂਟ ਹੁੰਦਾ ਵੀ ਚੱਲ ਪਾ ਕਿ ਮੈਂ ਠੀਕ ਹੋ ਜਾ। ਤੇ ਯਾਰ ਇੱਥੇ ਆਏ ਸੀ ਇੱਥੇ ਵੀ ਫਿਰ ਇਹੀ ਸੋਚ ਕੇ ਫਿਰ ਚੱਲ ਇੱਥੇ ਤਾਂ ਮੈਂ ਉਦੋਂ ਆਈਆਂ ਜਦੋਂ ਮੈਂ ਬਿਲਕੁਲ ਹੀ ਉਮੀਦ ਹੀ ਖਤਮ ਕਰ ਦਿੱਤੀ ਸੀਗੀ। ਮਤਲਬ ਅੱਛਾ ਇੱਥੇ ਮੈਂ ਬਿਲਕੁਲ ਵੈਰੀ ਲਾਸਟ ਆਈਆਂ ਜਦੋਂ ਮੇਰੀ ਉਮੀਦ ਖਤਮ ਹੋ ਗਈ ਸੀ ਕਿ ਮੈਂ ਠੀਕ ਹੋਵਾਂਗੀ। ਜੇ ਮੰਨ ਲਓ ਇੱਥੋਂ ਵੀ ਤੁਹਾਨੂੰ ਫਰਕ ਨਾ ਪੈਂਦਾ ਫਿਰ ਕੀ ਕਰਦੇ? ਉਹ ਤਾਂ ਹੁਣ ਰੱਬ ਦੇ ਹਸਰੇ ਹੀ ਸੀਗਾ। ਹੂੰ ਅੱਛਾ ਕੰਡੀਸ਼ਨ ਇੰਨੀ ਮਾੜੀ ਸੀ। ਹਾਂ ਮੈਂ ਤਾਂ ਇਹ ਸੋਚ ਲਿਆ ਸੀ ਕਿ ਉਹ ਰੱਬ ਦੇ ਹਸਰੇ ਹੀ ਹੈ ਮੇਰੀ ਲਾਈਫ ਬਸ। ਇਹੀ ਸੋਚ ਲਿਆ ਸੀਗਾ। ਇਥੇ ਇੱਕ ਆਨਦਰ ਰੀਜ਼ਨ ਮੈਨੂੰ ਇੱਥੇ ਨਾ ਇੱਕ ਮੇਰੇ ਮਾਈਂਡ ਦੇ ਵਿੱਚ ਜਿਹੜੀ ਚੀਜ਼ ਮੈਨੂੰ ਬਹੁਤ ਜ਼ਿਆਦਾ ਇਫੈਕਟ ਕੀਤਾ ਜਿਨੇ ਆਯੁਰਵੈਦਿਕ ਹੂੰ ਪਹਿਲਾਂ ਜਿਵੇਂ ਮੈਂ ਡਾਕਟਰ ਕੋਲ ਮੈਡੀਸਿਨ ਖਾਧੀ ਸਾਰੇ ਐਲੋਪੈਥਿਕ ਸੀਗੇ ਇਹ ਜਦੋਂ ਮੈਨੂੰ ਕਿਹਾ ਨਾ ਕਿ ਡਾਕਟਰ ਸ਼ਾਰਦਾ ਆਯੁਰਵੈਦਿਕ ਕਲੀਨਿਕ ਤੋਂ ਮੇਰੇ ਥੋੜਾ ਨਾ ਦਿਮਾਗ ਤੇ ਥੋੜਾ ਜਿਹਾ ਮੈਨੂੰ ਲੱਗਿਆ ਵੀ ਹਾਂ ਆਯੁਰਵੈਦਿਕ ਦਾ ਕੋਈ ਸਾਈਡ ਇਫੈਕਟ ਨਹੀਂ ਹੋਏਗਾ ਹਾਂ ਵਿਜੇ ਦਵਾਈ ਆਪਾਂ ਤੇ ਫਰਕ ਨਾ ਵੀ ਪੈਂਦਾ ਹੋਵੇ ਪਰ ਬਟ ਇਹਦਾ ਕੋਈ ਸਾਈਡ ਇਫੈਕਟ ਸਾਈਡ ਇਫੈਕਟ ਨਹੀਂ ਹੈ ਇਹ ਚੀਜ਼ ਸੀਗੀ ਹਾਂ ਹਾਂ ਜਿਨੇ ਮੈਨੂੰ ਇੱਥੇ ਵਿਜ਼ਿਟ ਕਰਨ ਲਈ ਮਜਬੂਰ ਕੀਤਾ ਬਸ ਉਹਨੇ ਕੁਝ ਮੈਨੂੰ ਫੀਡਬੈਕਸ ਐਵੇਂ ਦੇ ਦਿੱਤੇ ਜਿਹੜੇ ਕਿ ਮੈਨੂੰ ਅੱਛੇ ਲੱਗੇ ਠੀਕ ਹੈ ਕਿਉਂਕਿ ਐਗਜ਼ਾਮਪਲ ਮੇਰੇ ਸਾਹਮਣੇ ਸੀ ਉਹਦੇ ਮਦਰ ਲਾ ਠੀਕ ਸੀਗੇ ਉਹਨਾਂ ਨੂੰ ਕਾਫੀ ਫਰਕ ਸੀਗਾ ਹੂੰ ਫਿਰ ਜਦ ਤੁਸੀਂ ਇੱਥੇ ਆਏ ਭੈਣੇ ਤੁਸੀਂ ਦਵਾਈ ਲਈ ਤੇ ਕਿੰਨੇ ਟਾਈਮ ਦੇ ਵਿੱਚ ਫਰਕ ਪੈਣਾ ਕਿਉਂਕਿ ਜੇ ਇੰਗਲਿਸ਼ ਦਵਾਈ ਜਿਹੜੀ ਅੰਗਰੇਜ਼ੀ ਦੀ ਦਵਾਈ ਆਪਾਂ ਕਹਿ ਦਿੰਦੇ ਆ ਇੱਕ ਫਰਕ ਫਰਕ ਤਾਂ ਬਹੁਤ ਛੇਤੀ ਪਾ ਦਿੰਦੀ ਹੈ ਪਰ ਇਸ ਤੋਂ ਬਾਅਦ ਕੁਝ ਟਾਈਮ ਤੱਕ ਫਰਕ ਰੱਖਦੀ ਹੈ ਉਸ ਤੋਂ ਬਾਅਦ ਫਿਰ ਦੁਬਾਰਾ ਫਿਰ ਉਦਾਂ ਹੀ ਹੋ ਜਾਂਦਾ ਦੁਬਾਰਾ ਫਿਰ ਦਵਾਈ ਖਾਣੀ ਪੈਂਦੀ ਹੈ ਫਿਰ ਤੁਸੀਂ ਕਿੰਨੇ ਟਾਈਮ ਤੱਕ ਤੁਹਾਨੂੰ ਫਰਕ ਪਤਾ ਲੱਗਣ ਲੱਗਿਆ ਵੀ ਪਾਈ ਇੰਨੇ ਟਾਈਮ ਦੇ ਵਿੱਚ ਮੈਨੂੰ ਫਰਕ ਆ ਗਿਆ 6 ਮਹੀਨੇ ਮੈਡੀਸਿਨ ਖਾਧੀ ਇੱਥੇ ਦੀ ਬਟ ਆਫਟਰ ਵੀਕ ਹਫਤੇ ਬਾਅਦ ਹੀ ਮੈਨੂੰ ਲੱਗਿਆ ਕਿ ਕੁਝ ਇੰਪਰੂਵਮੈਂਟ ਹੈਗੀ ਹੈ ਇੱਕ ਹਫਤੇ ਦੇ ਵਿੱਚ ਇੱਕ ਹਫਤੇ ਵਿੱਚ ਮੈਨੂੰ ਫਰਕ ਪੈਣਾ ਸਟਾਰਟ ਹੋ ਗਿਆ ਔਰ ਉਹ ਡੇ ਬਾਈ ਡੇ ਜਿਹੜਾ ਫਰਕ ਹੈਗਾ ਵੱਧਦਾ ਗਿਆ ਅੱਛਾ ਮੈਨੂੰ ਫਰਕ ਪੈਦਾ ਗਿਆ ਠੀਕ ਹੈ ਠੀਕ ਹੈ ਯਾਨੀ ਜਦ ਤੁਸੀਂ ਇਹ ਦਵਾਈ ਖਾ ਰਹੇ ਸੀ ਉਸ ਤੋਂ ਇਲਾਵਾ ਉਹ ਉਸ ਤੋਂ ਉਹਦੇ ਵਿੱਚ ਵਿੱਚ ਕੋਈ ਕੋਈ ਇੰਗਲਿਸ਼ ਦਵਾਈ ਕੋਈ ਅੰਗਰੇਜ਼ੀ ਦਵਾਈ ਕੁਝ ਵੀ ਨਹੀਂ ਸੀ ਟੋਟਲੀ ਆਯੁਰਵੈਦਿਕ ਸੀ ਤੁਸੀਂ ਟੋਟਲੀ ਆਯੁਰਵੈਦਿਕ ਫਿਰ ਇਹਦੇ ਪਰਹੇਜ਼ ਵੀ ਕੁਝ ਦੱਸੇ ਹੋਣਗੇ ਇਹਨਾਂ ਨੇ ਹਾਂਜੀ ਇਹਨਾਂ ਨੇ ਕੁਝ ਪਰਹੇਜ਼ ਦੱਸੇ ਸੀਗੇ ਵੀ ਜਿਵੇਂ ਔਇਲੀ ਨਹੀਂ ਖਾਣਾ ਹੈ ਨਾ ਜਿਵੇਂ ਦੁੱਧ ਦਹੀਂ ਡੈਰੀ ਪ੍ਰੋਡਕਟਸ ਨਹੀਂ ਲੈਣੇ ਠੀਕ ਹੈ ਪਲੱਸ ਰੂਟੀਨ ਚ ਕੁਝ ਐਕਸਰਸਾਈਜ਼ਸ ਅਸੀਂਆਂ ਸੀਗੀਆਂ ਉਹ ਵੀ ਨਹੀਂ ਕੀਤੀਆਂ ਅੱਛਾ ਤੁਸੀਂ ਜਿਵੇਂ ਇੱਕ ਜ਼ਿਕਰ ਕਰ ਰਹੇ ਸੀ ਵੀ ਤੁਹਾਡੀ ਆਦਤ ਹੈ ਵੀ ਤੁਸੀਂ ਪੌੜੀਆਂ ਭੱਜ ਕੇ ਚੜ੍ਹਦੇ ਹੋ ਹੈਨਾ ਵੀ ਜਦ ਤੁਹਾਨੂੰ ਫਿਰ ਪ੍ਰੋਬਲਮ ਸੀਗੀ ਫਿਰ ਪੌੜੀਆਂ ਪੂੜੀਆਂ ਭੱਜ ਕੇ ਨਾਰਮਲ ਵੀ ਨਹੀਂ ਛੜ ਪਉਂਦੀ ਸੀਗੀ ਕੱਪੜੇ ਸੁਕਣੇ ਪਾਣਾ ਲਾਣਾ ਇਹ ਸਭ ਚੀਜ਼ਾਂ ਤੋਂ ਬਹੁਤ ਕੰਮ ਨੇ ਖਰਚ ਤਾਂ ਹਾਂਜੀ ਹਾਂ ਛੋਟੇ ਛੋਟੇ ਬਹੁਤ ਕੰਮ ਹੁੰਦੇ ਹੂੰ ਉਹ ਕੁਝ ਵੀ ਨਹੀਂ ਸੀ ਹੁੰਦਾ ਕੁਝ ਵੀ ਨਹੀਂ ਹੁੰਦਾ ਤੇ ਫਿਰ ਜਦ ਤੁਸੀਂ ਇੱਥੋਂ ਦਵਾਈ ਖਾਦੀ ਆ ਕਿੰਨਾ ਟਾਈਮ ਤੁਸੀਂ ਪ੍ਰੋਪਰਲੀ ਇੱਥੋਂ ਟਰੀਟਮੈਂਟ ਕਰਾਇਆ ਆਪਣਾ ਮੈਂ 6 ਮੰਥਸ ਖਾਦੀ ਆ ਪ੍ਰੋਪਰ ਦਵਾਈ ਨਾ ਰੈਗੂਲਰਲੀ ਠੀਕ ਹੈ 6 ਮੰਥਸ ਖਾਦੀ ਤੇ ਹਫਤੇ ਦੇ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਹੁਣ ਦਵਾਈ ਖਾਣੇ ਹੋ ਨਹੀਂ ਹੁਣ ਨਹੀਂ ਖਾਂਦੀ ਬਿਲਕੁਲ ਵੀ ਨਹੀਂ ਖਾਂਦੇ ਜਿੰਨੇ ਮਹੀਨੇ ਤੋਂ ਦਵਾਈ ਮੇਰੀ ਬੰਦ ਹੋ ਚੁੱਕੀ ਟੋਟਲੀ ਬੰਦ ਹੋ ਗਈ ਹਾਂਜੀ ਹਾਂਜੀ ਹੁਣ ਕਿਆ ਬਾਤ ਹੈ ਫਿਰ ਹੁਣ ਮੈਨੇ ਕਹਾਲ ਦੱਸੋ ਵੀ ਜਿਹੜੀ ਕੁੜੀਓ ਸੀ ਪਹਿਲਾਂ ਵੀ ਜਿਹੜੀ 6 ਤੁਸੀਂ ਦੱਸ ਰਹੇ ਹੋ ਵੀ ਹਨਾ 6 ਮਹੀਨੇ ਇੱਥੇ ਆਉਣ ਤੋਂ ਪਹਿਲਾਂ ਜਿਹੜੀ ਥੋੜੀ ਪ੍ਰੋਬਲਮ ਸੀਗੀ ਵੀ ਉਹ ਕੁੜੀ ਤੇ ਹੁਣ ਕੁੜੀ ਦੇ ਵਿੱਚ ਫਰਕ ਕਿੰਨਾ ਆ ਗਿਆ ਬਹੁਤ ਜ਼ਿਆਦਾ ਫਰਕ ਹੈ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਜ਼ਿਆਦਾ ਫਰਕ ਹੈ ਕਿਉਂਕਿ ਮੈਂ ਅੱਜ ਵੀ ਮੈਂ ਸੋਚਦੀ ਹਾਂ ਨਾ ਕਿ ਅਗਰ ਮੈਨੂੰ ਉਦੋਂ ਸ਼ਾਰਦਾ ਮੈਮ ਨਾ ਮਿਲਦੇ ਮੈਨੂੰ ਇਹਨਾਂ ਦਾ ਰੈਫਰੈਂਸ ਨਾ ਪਤਾ ਲੱਗਦਾ ਤੇ ਅੱਜ ਮੇਰੀ ਸਟੇਜ ਕੀ ਹੋਣੀ ਸੀਗੀ ਹਮ ਅੱਜ ਮੇਰੀ ਸਟੇਜ ਕਿੱਥੇ ਹੁੰਦੀ ਸੀ ਮੈਨੂੰ ਪਤਾ ਮੇਰੀ ਲਾਈਫ ਵਿੱਚ ਕਿੰਨੀਆਂ ਪ੍ਰੋਬਲਮਸ ਆ ਗਈ ਸੀ ਪ੍ਰੋਫੈਸ਼ਨ ਵੀ ਮੈਂ ਛੱਡ ਦਿੱਤਾ ਸੀਗਾ ਕਿਉਂਕਿ ਜਦ ਤੁਹਾਡੇ ਕੋਲ ਡੇਲੀ ਟਾਸਕ ਹੀ ਨਹੀਂ ਹੋ ਰਹੇ ਤੇ ਪ੍ਰੋਫੈਸ਼ਨ ਤਾਂ ਫਿਰ ਸਾਈਡ ਤੇ ਹੈ ਨਾ ਫਿਰ ਘਰ ਦੇ ਵਿੱਚ ਵੀ ਅਨਵੰਨ ਸ਼ੁਰੂ ਹੋ ਗਿਆ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋ ਸਕਦਾ ਇਹ ਕੁਝ ਨਾ ਰੱਬ ਨਾ ਕਰੇ ਐਸਾ ਕੁਝ ਹੁੰਦਾ ਪਰ ਕੁਝ ਗਲਤ ਵੀ ਚੀਜ਼ਾਂ ਹੋ ਸਕਦੀਆਂ ਸੀ ਸਿਰਫ ਉਹ ਅਨਵੰਨ ਕਰਕੇ ਹਾਂਜੀ ਹਾਂਜੀ ਬਿਲਕੁਲ ਹੁਣ ਹੁਣ ਉਹ ਹੁਣ ਫਿਰ ਹੁਣ ਤੁਹਾਡੇ ਹਸਬੰਡ ਤੇ ਤੁਹਾਡੇ ਬੱਚਿਆਂ ਦਾ ਕੀ ਰਵੱਈਆ ਹੁੰਦਾ ਐਵਰੀਥਿੰਗ ਇਜ਼ ਓਕੇ ਸੋ ਸਭ ਠੀਕ ਹੈ ਹੈਨਾ ਪਹਿਲੇ ਵਾਂਗ ਹੀ ਹੈਗਾ ਸਭ ਕੁਝ ਹੁਣ ਤੁਸੀਂ ਕੰਮ ਤੇ ਜਾਂਦੇ ਹੋ ਹੁਣ ਕੰਮ ਵੀ ਕਰ ਰਹੀ ਹਾਂ ਪлюс ਆਪਣਾ ਘਰ ਵੀ ਸੰਭਾਲ ਰਹੀ ਹਾਂ ਕੀ ਬਾਤ ਹੈ ਸਭ ਕੁਝ ਪਹਿਲੇ ਵਾਂਗ ਫਿਰ ਜਦ ਪੜੇ ਤੁਸੀਂ ਆਪਣਾ ਕੰਮ ਛੱਡਿਆ ਤੁਹਾਡੇ ਜਿੰਨੇ ਕਲੀਗ ਹੋਣਗੇ ਤੁਹਾਡੇ ਜਿੰਨੇ ਤੁਹਾਡੇਆਂ ਸਹੇਲੀਆਂ ਹੋਣਗੀਆਂ ਉਹਨਾਂ ਨੇ ਕਿਹਾ ਹੋਊਗਾ ਵੀ ਯਾਰ ਤੂੰ ਕੰਮ ਛੱਡਤਾ ਕੀ ਗੱਲ ਹੋ ਗਈ ਫਿਰ ਜਦ ਤੁਸੀਂ ਪ੍ਰੋਬਲਮ ਬਾਰੇ ਦੱਸਿਆ ਹੋਊਗਾ ਤੇ ਹੁਣ ਦੱਸਿਆ ਵੀ ਮੈਂ ਤਾਂ ਠੀਕ ਹੋ ਗਈ ਫਿਰ ਉਹਨਾਂ ਨੇ ਇਹ ਵੀ ਪੁੱਛਿਆ ਹੋਗਾ ਵੀ ਭਾਈ ਤੂੰ ਦਵਾਈ ਕਿੱਥੋਂ ਲਈ ਜਾਂ ਕੁਝ ਫਿਰ ਤੁਸੀਂ ਉਹਨਾਂ ਨੂੰ ਰეკਮੈਂਡ ਕਰਦੇ ਹੋ ਬਿਲਕੁਲ ਕਰਦੀ ਆ ਮੈਨੂੰ ਕੋਈ ਵੀ ਪੁੱਛਦਾ ਤਾਂ ਮੈਂ ਡਾਕਟਰ ਸ਼ਰਦਾ ਮੈਮ ਦਾ ਦਿੰਨੀ ਆ ਰੈਫਰੈਂਸ ਹੂੰ ਅੱਛਾ ਪੁੱਛਿਆ ਕਿਸ ਨੇ ਹੁਣ ਤੱਕ ਵੀ ਭਾਈ ਕਿਵੇਂ ਫਰਕ ਪਿਆ ਤੇ ਨੇ ਇੱਕਦਮ ਹਾਂਜੀ ਹਾਂਜੀ ਪੁੱਛਦੇ ਨੇ ਵੀ ਤੂੰ ਇੰਨੀ ਜ਼ਿਆਦਾ ਤੈਨੂੰ ਪ੍ਰੋਬਲਮ ਸੀਗੀ ਹਨਾ ਤੇ ਤੁਸੀਂ ਇਥੋਂ ਟ੍ਰੀਟਮੈਂਟ ਲਿਆ ਤੇ ਮੈਂ ਡਾਕਟਰ ਸ਼ਰਦਾ ਮੈਮ ਦਾ ਰੈਫਰੈਂਸ ਦਿੱਤਾ ਹੈ ਕੀ ਬਾਤ ਹੈ ਪਰ ਬਲਕਿ ਇਹ ਵੀ ਕਹਿੰਨੇ ਕਿ ਜਿਵੇਂ ਮੈਂ ਖੱਜਲ ਹੋਈ ਆ ਐਨੇ ਡਾਕਟਰਸ ਦੇ ਕੋਲ ਜਾ ਕੇ ਹਨਾ ਤੁਸੀਂ ਨਾ ਹੋਇਓ ਤੁਸੀਂ ਸਿੱਧਾ ਡਾਕਟਰ ਸ਼ਰਦਾ ਮੈ ਵੀ ਕਿਤੇ ਭਟਕਣ ਦੀ ਲੋੜ ਨਹੀਂ ਟਿਕਾਣੇ ਤੇ ਜਾਓ ਬਿਲਕੁਲ ਕੀ ਇਹਨਾਂ ਦਾ ਨਾ ਟ੍ਰੀਟਮੈਂਟ ਕਰਨ ਦਾ ਤਰੀਕਾ ਹੀ ਬਹੁਤ ਵੱਖਰਾ ਹੈ ਅੱਛਾ ਆਪਾਂ ਕਿਸੇ ਡਾਕਟਰ ਕੋਲ ਜਾਂਦੇ ਉਹਨਾਂ ਨੇ ਤੁਹਾਨੂੰ ਜਸਟ ਇੱਕ ਮੈਡੀਸਿਨ ਦੇ ਦੇਣੀ ਹੈ ਹੂੰ ਇਹ ਤਾਂ ਬੰਦੇ ਨੂੰ 50% ਉੱਦਾਂ ਹੀ ਕਾਉਂਸਲਿੰਗ ਕਰਕੇ ਠੀਕ ਕਰ ਦਿੰਦੇ ਨੇ ਅੱਛਾ ਗੱਲਬਾਤ ਨਾਲ ਹੀ ਬਿਲਕੁਲ ਮੈਨੂੰ ਜਦੋਂ ਨਾ ਮੈਂ ਗੱਲਬਾਤ ਕੀਤੀ ਮੈਡੀਸਿਨ ਲੈਣ ਗਈ ਹਾਂ ਮਤਲਬ 50% ਤਾਂ ਮੈਨੂੰ ਉਹਨੇ ਉੱਦਾਂ ਹੀ ਠੀਕ ਕਰ ਦਿੱਤਾ ਇੱਕ ਆਪਾਂ ਕਾਉਂਸਲਿੰਗ ਕਰਦੇ ਹਾਂ ਨਾ ਕਿਸੇ ਸਪੈਸ਼ਲ ਗੱਲਬਾਤ ਕਰਦੇ ਹਾਂ ਹਾਂ ਮੈਨੂੰ ਲੱਗਿਆ ਸੀਗਾ ਕਿ ਯਾਰ ਮੈਂ ਠੀਕ ਹੋ ਜਾਂਦੀ। ਕੀ ਬਾਤ ਹੈ। ਅੱਛਾ ਪੜ੍ਹੇ ਹੁਣ ਆਖਰ ਦੇ ਵਿੱਚ ਈਵਰਸ ਦੇਖ ਰਹੇ ਨੇ ਕੁਝ ਉਹਨਾਂ ਵਾਸਤੇ ਜੇ ਮੰਨ ਲਓ ਡਾਕਟਰ ਸ਼ਰਦਾ ਨੂੰ ਕੋਈ ਦੁਆਵਾਂ ਦੇਣੀ ਆ ਹੁਣ ਕਿਉਂਕਿ ਪੇਸ਼ੈਂਟ ਜਦ ਬਹੁਤ ਖਿਜਿਆ ਹੁੰਦਾ ਚਿੜਚਿੜਾ ਹੁੰਦਾ ਫਿਰ ਤਾਂ ਗਾਲਾਂ ਹੀ ਕੱਢਦਾ। ਤੇ ਜਦ ਬੰਦਾ ਠੀਕ ਹੋ ਜਾਂਦਾ ਫਿਰ ਜਿਹੜੇ ਬੰਦੇ ਨੇ ਠੀਕ ਹੋ ਜਾਂਦਾ ਫਿਰ ਉਹਨੂੰ ਦੁਆਵਾਂ ਬਹੁਤ ਦਿੰਦਾ। ਫਿਰ ਕੀ ਕਹਿਣਾ ਡਾਕਟਰ ਸ਼ਰਦਾ ਵਾਸਤੇ? ਮੈਂ ਤਾਂ ਇਹ ਕਹਿਣਾ ਚਾਹਾਂਗੀ ਕਿਸੇ ਨੂੰ ਵੀ ਰੱਬ ਨਾ ਕਰੇ ਕੋਈ ਪ੍ਰੋਬਲਮ ਐਸ ਤਰ੍ਹਾਂ ਦੀ ਹੁੰਦੀ ਹੈ ਉਹ ਕਿਤੇ ਹੋਰ ਨਾ ਜਾਵੇ ਸਿੱਧਾ ਸ਼ਰਦਾ ਮੈਮ ਕੋ ਲ ਬਹੁਤ ਅੱਛੇ ਡਾਕਟਰ ਹੈ ਬਾਈ ਹਾਰਟ ਐਂਡ ਬਾਈ ਨੇਚਰ ਬਹੁਤ ਹੀ ਨਾਈਸ ਡਾਕਟਰ ਨੇ ਕੀ ਬਾਤ ਹੈ ਪਹਿਨੇ ਬਹੁਤ ਬਹੁਤ ਧੰਨਵਾਦ